ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਿਵਲ ਹਸਪੀਟਲ ਦੇ ਵਿੱਚ ਮੌਜੂਦ ਹਾਂ। ਕੱਲ੍ਹ ਇੱਕ ਤੁਹਾਨੂੰ ਖਬਰ ਦਿਖਾਈ ਸੀ ਜਿਸ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਰਾਤ ਨੂੰ ਦੋ ਨੌਜਵਾਨ ਜੋ ਕੰਪੈਨ ਤੋਂ ਆ ਰਹੇ ਹੁੰਦੇ ਨੇ, ਉਹਨਾਂ ਨੂੰ ਚੱਕ ਕੇ ਥਾਣੇ ਵਿੱਚ ਲਿਜਾ ਕੇ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਆ, ਬੜਾ ਤਸ਼ੱਦਦ ਕੀਤਾ ਜਾਂਦਾ ਹੈ। ਖੂਨ ਨਾਲ ਉਹਨਾਂ ਦੇ ਕੱਪੜੇ ਲੱਥਪੱਥ ਹੋ ਜਾਂਦੇ ਨੇ, ਕੱਪੜੇ ਵੀ ਕੁੱਟ ਕੇ ਬਦਲਾਏ ਜਾਂਦੇ ਨੇ ਉਹਨਾਂ ਦੇ, ਤੇ ਜਿਹੜੇ ਕੱਪੜੇ ਹੁੰਦੇ ਨੇ ਪੁਲਿਸ ਪ੍ਰਸ਼ਾਸਨ ਉਹ ਵੀ ਨਾਲ ਹੀ ਲੈ ਜਾਂਦਾ ਏ। ਸੋ ਦੂਜੇ ਦਿਨ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਹਸਪੀਟਲ ਦੇ ਵਿੱਚ ਲੈ ਕੇ ਆਉਂਦਾ ਹੈ। ਸੋ ਵੀਰ ਨੇ ਸਾਡੇ ਨਾਲ, ਗੱਲਬਾਤ ਕਰਦੇ ਹਾਂ। ਕਰਨਲ ਬਾਠ ਦੇ ਮਿਸਿਜ ਪਹੁੰਚੇ ਸੀਗੇ ਇੱਥੇ। ਪੁਲਿਸ ਪ੍ਰਸ਼ਾਸਨ ਅਧਿਕਾਰੀਆਂ ਤੇ ਜਿਨ੍ਹਾਂ ਨੇ ਕਾਰਵਾਈ ਕੀਤੀ ਆ ਉਹਨਾਂ ਤੇ ਸਖਤ ਐਕਸ਼ਨ ਲੈਣ ਦੀ ਗੱਲ ਕਰ ਰਿਹਾ ਹੈ, ਉਹਨਾਂ ਨੂੰ ਸਸਪੈਂਡ ਕਰਨ ਦੀ ਗੱਲ ਕਰ ਰਿਹਾ ਹੈ। ਪਰ ਵੀਰ ਕੀ ਸੋਚਦੇ ਨੇ, ਕੀ ਕਹਿਣਾ ਇਹਨਾਂ ਦਾ ਕਿ ਜਿਹੜੀ ਕਾਰਵਾਈ ਹੋਈ ਆ ਉਹ ਠੀਕ ਆ ਜਾਂ ਗਲਤ ਆ? ਹਾਂਜੀ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਸੁਰਿੰਦਰਪਾਲ ਸਿੰਘ ਮੇਰਾ ਨਾਮ ਹੈ ਜੀ।
ਸੁਰਿੰਦਰਪਾਲ ਜੀ, ਜੋ ਸਾਰਾ ਹੋਇਆ ਉਹ ਕੱਲ ਆਪਾਂ ਸਰੋਤਿਆਂ ਨੂੰ ਦਿਖਾਤੀ ਹੈ ਸਾਰੀ ਖਬਰ, ਤੇ ਹੁਣ ਕਰਨਲ ਬਾਠ ਦੇ ਮੈਸੇਜ ਪਹੁੰਚਦੇ ਨੇ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਅਸੀਂ ਬਣਦੀ ਕਾਰਵਾਈ ਕਰਾਂਗੇ, ਸਿੱਟ ਬਣਾ ਦਿੱਤੀ ਜਾਂਦੀ ਆ। ਤੁਸੀਂ ਸੰਤੁਸ਼ਟ ਹੋ?
ਅਜੇ ਤਾਂ ਕੁਛ ਨਹੀਂ ਕਰਿਆ ਜੀ ਇਹਨਾਂ ਨੇ, ਹਾਲੇ ਤਾਂ ਸਿਰਫ ਦੋ ਬੰਦੇ ਸਸਪੈਂਡ ਕਰੇ ਜਿਹੜੇ ਥੱਲੇ ਵਾਲੇ ਲੈਵਲ ਦੇ ਸੀ। ਜਿਹੜੇ ਸਟਾਰਾਂ ਵਾਲੇ ਬੰਦੇ ਸੀ, ਇੱਕ ਤੇ ਦੋ ਸਟਾਰ ਲੱਗੇ ਹੋਏ ਸੀ, ਇੱਕ ਤੇ ਸਿੰਗਲ ਸਟਾਰ ਲੱਗਿਆ ਹੋਇਆ ਸੀ। ਜਿਹੜੇ ਸਾਨੂੰ ਉੱਥੋਂ ਚੱਕ ਕੇ ਲੈ ਕੇ ਆਏ, ਸੱਤ ਬੰਦੇ ਹੋਰ ਸੀ ਨਾਲ ਦੇ, 9-10 ਬੰਦੇ ਸੀ ਟੋਟਲ ਇਹ। ਉਹਨਾਂ ਨੇ ਤਾਂ ਕੁਛ ਕਰਿਆ ਹੀ ਨਹੀਂ ਬਾਈ। ਇਹ ਤਾਂ ਸਿਰਫ ਦੋ ਬੰਦੇ ਗੋਂਗਲੋਂ ਤੋਂ ਮਿੱਟੀ ਝਾੜਨ ਵਾਲੀ ਗੱਲ ਕਰੀ ਆ ਵੀ ਉਹ ਦੋ ਬੰਦੇ ਸਸਪੈਂਡ ਕਰਤੇ ਇਹਨਾਂ ਨੇ, ਬਾਕੀ ਤਾਂ ਉੱਦਾਂ ਦੇ ਉੱਦਾਂ ਹੀ ਫਿਰਦੇ ਨੇ। ਬਾਕੀ ਸਾਡੇ ਪ੍ਰੈਸ਼ਰ ਦਬਾਅ ਪਾ ਰਹੇ ਨੇ, ਤੁਸੀਂ ਸਮਝੌਤਾ ਕਰ ਲਓ, ਸਮਝੌਤਾ ਕਰ ਲਓ, ਆਹ ਕਹਿ ਰਹੇ ਨੇ ਸਾਨੂੰ।
ਅੱਛਾ, ਪ੍ਰੈਸ਼ਰ ਪਾਇਆ ਜਾ ਰਿਹਾ ਹੈ?
ਪ੍ਰੈਸ਼ਰ ਪਾ ਰਹੇ ਨੇ ਕਦੇ ਕਿਸੇ ਤੋਂ, ਕਦੇ ਕਿਸੇ ਤੋਂ। ਸਾਡੇ ਮਿੱਤਰ ਪਿਆਰਾਂ ਨੂੰ ਫੋਨ ਕਰਦੇ ਨੇ, ਕਦੇ ਕਿਸੇ ਨੂੰ ਕਰਦੇ ਨੇ, ਕਦੇ ਕਿਸੇ ਨੂੰ ਕਰਦੇ ਨੇ ਵੀ ਤੁਸੀਂ ਸਮਝੌਤਾ ਕਰ ਲਓ, ਛੱਡੋ, ਕੋਈ ਗੱਲ ਨਹੀਂ, ਪੈਰੀਂ ਹੱਥ ਲਵਾ ਦੇਣੇ, ਐਂ ਕਰਾ ਦੇਣੇ, ਐਂ ਕਰਾ ਦੇਣੇ ਆ। ਮੈਂ ਕਿਹਾ ਬਾਈ ਜੀ, ਆਹ ਤਾਂ ਕੁਝ ਕਰਨਾ ਹੀ ਨਹੀਂ ਤਾਂ ਸਾਨੂੰ ਅੱਜ ਆਹ ਕੁਝ ਕਰਿਆ, ਕੱਲ੍ਹ ਨੂੰ ਸਾਡੇ ਤੇ ਕੁਝ ਹੋਰ ਵੀ ਕਰ ਸਕਦੇ ਨੇ, ਸਾਨੂੰ ਮਾਰ ਵੀ ਸਕਦੇ ਨੇ ਜਾਂ ਸਾਡੇ ਤੇ ਕੋਈ ਝੂਠਾ ਪਰਚਾ ਪਾ ਸਕਦੇ ਨੇ। ਪੁਲਿਸ ਕੋਲ ਕੀ ਨਹੀਂ, ਸਭ ਕੁਝ ਹੁੰਦਾ ਪੁਲਿਸ ਕੋਲ। ਇਹ ਤਾਂ ਕਹਿੰਦੇ ਹੀ ਸੀ ਕੱਲ੍ਹ ਵੀ ਜਦੋਂ ਚੱਕ ਕੇ ਲੈ ਕੇ ਆਏ ਵੀ ਤੇਰੇ ਕੋਲੋਂ ਕੁਝ ਮਿਲੇ ਭਾਵੇਂ ਨਾ ਮਿਲੇ, ਪਰਚਾ ਤੇਰੇ ਤੇ ਪਾਉਣਾ ਹੀ ਪਾਉਣਾ ਸੀ ਨੇ। ਇਹ ਤਾਂ ਉਦੋਂ ਹੀ ਕਹਿੰਦੇ ਸੀ ਵੀ ਤੇਰੇ ਤੇ ਪਰਚਾ ਪਾਉਣਾ ਹੀ ਪਾਉਣਾ, ਭਾਵੇਂ ਤੇਰੇ ਕੋਲ ਕੁਝ ਮਿਲੇ ਭਾਵੇਂ ਨਾ ਮਿਲੇ। ਤੈਨੂੰ ਗੈਂਗਸਟਰ ਬਣਾ ਕੇ ਤੇਰੇ ਗੋਲੀ ਮਾਰ ਸਕਦੇ ਹਾਂ ਅਸੀਂ, ਇਹ ਵੀ ਗੱਲ ਕਹੀ ਹੈ ਇਹਨਾਂ ਨੇ ਮੈਨੂੰ। ਤੇਰਾ ਘਰ ਵੀ ਢਾਹਾਂਗੇ, ਇਹ ਵੀ ਗੱਲ ਕਹੀ ਇਹਨਾਂ ਨੇ ਵੀ ਤੇਰਾ ਘਰ ਵੀ ਢਾਹ ਸਕਦੇ ਹਾਂ ਅਸੀਂ। ਇਹ ਤਾਂ ਬਾਈ ਜੀ ਗੁੰਡਾ ਰਾਜ ਆ ਪੁਲਿਸ ਦਾ, ਕੋਈ ਇੱਥੇ ਸੁਣਵਾਈ ਨਹੀਂ, ਕੋਈ ਪੁੱਛਦਾ ਨਹੀਂ, ਕੁਛ ਨਹੀਂ ਕਰਿਆ। ਥੱਲੇ ਵਾਲੇ ਲੈਵਲ ਦੇ ਦੋ ਸਸਪੈਂਡ ਕਰਤੇ ਜਿਨ੍ਹਾਂ ਨੇ ਸਾਨੂੰ ਕੁੱਟਿਆ, ਜਿਹੜੇ ਮੇਨ ਸੀ ਉਹਨਾਂ ਨੂੰ ਤਾਂ ਕੁਛ ਕਿਹਾ ਹੀ ਨਹੀਂ ਇਹਨਾਂ ਨੇ।
ਪਰ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਜਿਹੜੇ ਕੰਮ 3 ਸਾਲਾਂ 'ਚ ਹੋਏ ਨੇ 70 ਸਾਲਾਂ 'ਚ ਨਹੀਂ ਹੋਏ।
ਉਹ ਬਾਈ ਜੀ, ਕੁਛ ਵੀ ਨਹੀਂ ਹੋਇਆ, ਕੁਛ ਵੀ। ਇਹ ਤਾਂ ਸਿਰਫ ਦਿਖਾਵੇ ਵਾਸਤੇ ਹੋਇਆ। ਆਹ ਕੀ ਹੋਇਆ? ਤਾਂ ਪੁਲਿਸ ਨੂੰ ਗੁੰਡਾ ਰਾਜ ਬਣਾਤਾ ਪੁਲਿਸ ਨੂੰ।
ਪਰ ਗ੍ਰਹਿ ਮੰਤਰਾਲੇ ਤਾਂ ਖੁਦ ਭਗਵੰਤ ਮਾਨ ਸਾਹਿਬ ਜੀ ਦੇ ਹੱਥ ਆ।
ਬਾਈ ਜੀ, ਤਾਂ ਪੁਲਿਸ ਦੀ ਲਗਾਮ ਖੋਲਤੀ ਇਹਨਾਂ ਨੇ। ਪਹਿਲਾਂ ਮਾੜੇ ਮੋਟਾ ਡਰਦੇ ਸੀ ਪੁਲਿਸ ਵਾਲੇ, ਹੁਣ ਤਾਂ ਹਰੇਕ ਬੰਦੇ ਨੂੰ ਜਾ ਕੇ ਚੱਕ ਲੈਂਦੇ ਨੇ। ਜਾਂ ਸਾਨੂੰ ਕੰਮਕਾਰ ਵਾਲੇ ਬੰਦੇ ਨੂੰ ਚੱਕ ਸਕਦੇ ਨੇ, ਆਮ ਬੰਦੇ ਨੂੰ ਚੱਕਣਾ ਤਾਂ ਸੌਖਾ ਹੈ। ਅਸੀਂ ਪਹਿਲਾਂ ਪਿੰਡ ਦੇ ਸਰਪੰਚ ਵੀ ਰਹੇ ਨੇ ਮੇਰੇ ਫਾਦਰ, ਹੋਰ ਵੀ ਕੰਮਕਾਰ ਸਾਡਾ ਵਧੀਆ। ਸਾਡੇ ਵਰਗੇ ਬੰਦੇ ਨੂੰ ਜਦ ਇਹ ਚੱਕ ਸਕਦੇ ਨੇ, ਆਮ ਬੰਦੇ ਨੂੰ ਚੱਕਣਾ ਤਾਂ ਬੜੀ ਸੌਖੀ ਗੱਲ ਹੈ। ਜਿਹਦੀ ਨਹੀਂ ਪਹੁੰਚ ਕੋਈ ਸਰਕਾਰੀ ਦਰਬਾਰੇ, ਮਾੜਾ ਮੋਟਾ ਮੰਨ ਲਾ ਕਿਸੇ ਨੂੰ ਜਾਣਦਾ ਨਹੀਂ ਕੋਈ, ਹੁਣ ਤਾਂ ਜਦ ਮਰਜ਼ੀ ਚੱਕ ਕੇ ਜਦ ਮਰਜ਼ੀ ਪਰਚਾ ਪਾ ਸਕਦੇ ਨੇ। ਇਹ ਤਾਂ ਛੋਟੇ ਮੋਟੇ ਜਿਹੜੇ ਗਰੀਬ ਨੇ ਉਹਨਾਂ ਨੂੰ ਤੰਗ ਕਰਦੇ ਨੇ, ਅਮੀਰ ਬੰਦੇ ਨੂੰ ਇੱਥੇ ਕੋਈ ਨਹੀਂ ਤੰਗ ਕਰਦਾ। ਜਿਹੜੇ ਅਸਲੀ ਮਗਰਮੱਛ ਨੇ ਉਹ ਤਾਂ ਬੈਠੇ ਨੇ ਉੱਥੇ ਦੇ ਉੱਥੇ ਹੀ।
ਤਾਂ ਛੋਟੇ ਮੋਟੇ ਨੇ ਵਿਚਾਰੇ, ਉਹ ਸਸਪੈਂਡ ਕਰਤੇ ਜਿਹੜੇ।
ਬਾਈ, ਦਿਨ ਰਾਤ ਤੁਸੀਂ ਮਿਹਨਤ ਕਰਦੇ ਹੋ, ਬਾਹਰਲੇ ਸੂਬਿਆਂ 'ਚ ਰਹਿੰਦੇ ਹੋ। ਬਾਈ ਨੇ ਦੱਸਿਆ ਕਿ ਤੁਸੀਂ 2-2 3-3 ਮਹੀਨੇ ਘਰ ਨਹੀਂ ਮੁੜਦੇ, ਬਾਹਰ ਰਹਿੰਦੇ ਹੋ।
ਹਾਂਜੀ ਹਾਂਜੀ।
ਭਗਵੰਤ ਮਾਨ ਸਾਹਿਬ ਤਾਂ ਦਾਅਵੇ ਕਰਦੇ ਸੀ ਕਿ ਗੋਰੇ ਆ ਕੇ ਇੱਥੇ ਕੰਮ ਕਰਨਗੇ, ਇੱਥੇ ਤਾਂ ਜਿਹੜੇ ਖੁਦ ਉਰੇ ਕੰਮ ਕਰਦੇ ਨੇ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ।
ਇਹ ਬਾਈ ਜੀ, ਜਿਹੜੇ ਅਸੀਂ ਸਾਡੇ ਵਰਗੇ ਬੰਦੇ ਇੱਥੋਂ ਰਹਿੰਦੇ ਨੇ ਪੰਜਾਬ ਦੇ ਵਿੱਚ, ਅਸੀਂ ਬਾਹਰ ਬਾਰੇ ਕਦੇ ਸੋਚਿਆ ਨਹੀਂ। ਅਸੀਂ ਪੰਜਾਬ 'ਚ ਰਹਿ ਕੇ, ਪੰਜਾਬ 'ਚ ਰਹਿ ਕੇ ਹੀ ਕੰਮ ਕਰਨਾ ਚਾਹੁੰਦੇ ਹਾਂ, ਪਰ ਸਾਡੇ ਵਰਗੇ ਬੰਦਿਆਂ ਨੂੰ ਕੰਮ ਨਹੀਂ ਕਰਨ ਦਿੰਦੇ ਇਹ। ਬਾਹਰੋਂ ਕਿੱਥੋਂ ਬੰਦੇ ਆ ਜਾਣਗੇ ਇੱਥੇ? ਜਿਹੜਾ ਬੰਦਾ ਪੰਜਾਬ 'ਚ ਰਹਿ ਕੇ ਸਹੀ ਖੇਤੀਬਾੜੀ ਕਰਦਾ ਆਪਣੀ ਜਾਂ ਕੋਈ ਹੋਰ ਮਾੜਾ ਮੋਟਾ ਬਿਜ਼ਨਸ ਕਰਦਾ, ਉਹ ਨਹੀਂ ਕਰਨ ਦੇ ਰਹੇ। ਬਾਹਰੋਂ ਬੰਦਾ ਕਿੱਥੋਂ ਆਊਗਾ ਬਾਈ? ਸਾਡੇ ਵਰਗੇ ਬੰਦੇ ਨੇ ਆਮ ਬੰਦੇ ਨੂੰ ਚੱਕ ਲਿਆ ਤਾਂ ਬਾਹਰਲੇ ਬੰਦੇ ਨੂੰ ਕਿਤੇ ਛੱਡਣਗੇ ਇਹ? ਇਹ ਤਾਂ ਬਿਲਕੁਲ ਝੂਠੇ ਦਾਅਵੇ ਨੇ, ਕੁਛ ਨਹੀਂ ਕਰਦੇ। ਇਹ ਤਾਂ ਗੁੰਡਾ ਰਾਜ ਚੱਲ ਰਿਹਾ ਬਾਈ ਜੀ ਸਾਰਾ ਕੁਝ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਹਾਂ, ਜਿਹੜੇ 7-8 ਬੰਦੇ ਹੋਰ ਸੀ ਨਾਲ ਦੇ, ਇੱਕ ਇੱਕ 2 ਸਟਾਰ ਵਾਲਾ ਬੰਦਾ ਸੀ, ਇੱਕ ਸਿੰਗਲ ਸਟਾਰ ਵਾਲਾ ਬੰਦਾ ਸੀ, ਉਹ ਬੰਦੇ ਸਾਡੇ ਸਾਹਮਣੇ ਲਿਆਂਦੇ ਜਾਣ। ਸਾਡੇ ਖੂਨ ਵਾਲੇ ਕੱਪੜੇ ਜਿਹੜੇ ਲੈ ਕੇ ਚੱਕ ਕੇ, ਕੁੜਤਾ ਪਜਾਮਾ ਤੇ ਬਨੈਣ, ਉਹ ਸਾਡੀ ਵਾਪਸ ਕਰਾਈ ਜਾਵੇ। ਉਹ ਅਸੀਂ ਸਾਡੇ ਬੰਦੇ ਸਾਹਮਣੇ ਲਿਆਂਦੇ ਜਾਣ, ਅਸੀਂ ਪਛਾਣ ਕੇ। ਹੁਣ ਪੁਲਿਸ ਤਾਂ ਸਾਨੂੰ ਕਹਿੰਦੇ ਤੁਸੀਂ ਦੱਸੋ ਕਿਹੜੇ ਬੰਦੇ ਸੀ, ਸਾਨੂੰ ਇਸ ਬਾਰੇ ਕੀ ਪਤਾ ਵੀ ਕਿਹੜੇ ਬੰਦੇ ਸੀ ਕਿਹੜੇ ਨਹੀਂ ਸੀ।
ਬਾਈ, ਅਸੀਂ ਪੁਲਿਸ ਦੇ ਅਧਿਕਾਰੀਆਂ ਨੂੰ, SHO ਸਾਹਿਬ ਨੂੰ ਫੋਨ ਕੀਤਾ, ਚੌਂਕੀ ਇੰਚਾਰਜ ਨੂੰ ਫੋਨ ਕੀਤਾ, ਪਹਿਲਾਂ ਤਾਂ ਉਹਨਾਂ ਨੇ ਸਾਡਾ ਫੋਨ ਨਹੀਂ ਚੁੱਕਿਆ। ਅਸੀਂ ਸਵੇਰੇ ਫੋਨ ਕੀਤਾ, WhatsApp ਤੇ ਕਾਲ ਲਾਈ, ਉਹਨਾਂ ਨੇ ਫੋਨ ਚੁੱਕਿਆ। ਫੋਨ ਚੁੱਕਣ ਸਾਰ ਜਦੋਂ ਅਸੀਂ ਤੁਹਾਡੇ ਮਸਲੇ ਬਾਰੇ ਗੱਲ ਕਰੀ, ਉਹ ਫੋਨ ਕੱਟ ਜਾਂਦੇ ਨੇ। ਇਹਦਾ ਮਤਲਬ ਆ ਸਾਰਾ ਕੁਝ ਪਤਾ ਹੈ, ਸਾਰਾ ਉਹਨਾਂ ਦੇ ਕੀਤਾ ਉਹਨਾਂ ਨੇ, ਤਾਂ ਹੀ ਉਹ ਕੰਨੀ ਕਤਰਾ ਰਹੇ ਨੇ, ਨਹੀਂ ਆਪਣਾ ਪੱਖ ਦਿੰਦੇ, ਸਪਸ਼ਟੀਕਰਨ ਦਿੰਦੇ ਆਪਣਾ।
ਇਹ ਜਿਹੜਾ ਬਡਾਲੀ ਵਾਲਾ SHO ਆ ਬਾਈ ਜੀ, ਇਹਦੇ ਸਾਰਾ ਧਿਆਨ 'ਚ ਹੈ। ਇਹ ਨਹੀਂ ਪਤਾ ਇਹ ਨਾਲ ਹੈਗਾ ਜੀ, ਤਾਂ ਮੇਰੇ ਸਾਹਮਣੇ ਆ ਜੇ ਫਿਰ ਤਾਂ ਪਛਾਣ ਸਕਦਾ ਮੈਂ। ਐਦਾਂ ਹੁਣ ਮੈਨੂੰ ਕੀ ਪਤਾ ਵੀ ਕੌਣ ਹੈ ਕੌਣ ਨਹੀਂ।
ਜੇ ਤੁਹਾਡੇ ਸਾਹਮਣੇ ਬੰਦੇ ਆ ਜਾਣ, ਪਹਿਚਾਣ ਲੋਗੇ?
ਜਾਂ ਸਾਰੇ ਬੰਦੇ ਪਛਾਣ ਲਾਂਗੇ ਬਾਈ ਅਸੀਂ, ਇਕੱਲਾ ਇਕੱਲਾ ਬੰਦਾ ਪਛਾਣ ਲਾਂਗੇ ਜੇ ਸਾਹਮਣੇ ਆ ਜਾਣ ਸਾਡੀ।
ਕਿੱਦਾਂ, ਦਾਰੂ ਵਗੈਰਾ ਪੀਤੀ ਸੀ?
ਇਹ 4-5 ਬੰਦਿਆਂ ਦੇ ਵਿੱਚੋਂ ਦਾਰੂ ਪੀਤੀ ਸੀ, ਕੁਝ ਬੰਦੇ ਸੋਫੀ ਸੀ, ਕੁਝ ਬੰਦੇ ਬਿਨਾਂ ਵਰਦੀ ਤੋਂ ਸੀ। ਸਾਡੇ ਸਾਹਮਣੇ ਹੁਣ ਅਸੀਂ ਮਿੰਟ 'ਚ ਪਛਾਣ ਲਾਂਗੇ ਵੀ ਆਹ ਬੰਦੇ ਸੀ। ਹੁਣ ਪੁਲਿਸ ਤਾਂ ਕਹਿੰਦੀ ਤੁਸੀਂ ਦੱਸੋ ਵੀ ਕਿਹੜੇ ਬੰਦੇ ਸੀ, ਸਾਨੂੰ ਹੁਣ ਕੀ ਪਤਾ ਬਾਈ। ਸਿਰਫ ਇੱਕ ਬੰਦੇ ਨੇਮ ਪਲੇਟ ਲੱਗੀ ਹੋਈ ਸੀ, ਉਹ ਇਹਨਾਂ ਨੇ ਸਸਪੈਂਡ ਕਰਤਾ। ਇੱਕ ਬੰਦੇ ਉੱਦਾਂ ਨਾਂ ਲੈ ਰਹੇ ਸੀ ਵਿੱਚ, ਉਹ ਇਹਨਾਂ ਨੇ ਸਸਪੈਂਡ ਕਰਤਾ। ਬਾਕੀ ਤਾਂ ਪਤਾ ਹੀ ਨਹੀਂ ਕੌਣ ਸੀ ਕੌਣ ਨਹੀਂ ਸੀ। ਕਿਸੇ ਦੇ ਨੇਮ ਪਲੇਟ ਨਹੀਂ ਸੀ, ਕੁਛ ਨਹੀਂ ਸੀ। ਕਿਸੇ ਦੇ ਸਟਾਰ ਲੱਗੇ ਹੋਏ ਸੀ, ਇੱਕ ਬੰਦੇ ਦੇ ਸਿੰਗਲ ਸਟਾਰ ਸੀ, ਇੱਕ ਬੰਦੇ ਦੇ 2 ਸਟਾਰ ਸੀ। 2 ਸਟਾਰ ਵਾਲਾ ਬੰਦਾ ਰੋਡਾ ਸੀ, ਮੋਨਾ ਸੀ। ਸਿੰਗਲ ਸਟਾਰ ਵਾਲਾ ਬੰਦਾ ਪੱਗ ਬੰਨੀ ਹੋਈ ਸੀ, ਦਾੜ੍ਹੀ ਕੱਟਵੀਂ ਸੀ ਉਹ ਬੰਦੇ ਦੀ। ਉਹ ਬੰਦੇ ਸੀ। ਹੁਣ ਅਸੀਂ ਤਾਂ ਉਹਨੂੰ ਜਾਣਦੇ ਨਹੀਂ। ਇਹਦਾ ਜਿਹੜਾ ਬਲਵਿੰਦਰ ਸਿੰਘ ASI ਹੈ, ਜਿਹਨੇ ਸਾਨੂੰ ਛੱਡਿਆ ਸਵੇਰੇ, ਉਹਨੂੰ ਕੱਲੀ ਕੱਲੀ ਗੱਲ ਦਾ ਪਤਾ, ਸਾਰੀ ਰਾਤ ਨਾਲ ਸੀ ਉਹ, ਉਹ ਵਿੱਚ ਸੀ ਸਾਰੀ ਗੱਲਬਾਤ ਦੇ। ਉਹਨੂੰ ਸਾਰਾ ਕੁਝ ਪਤਾ ਵੀ ਕਿਹੜੇ ਕਿਹੜੇ ਬੰਦੇ ਸੀ, ਕੌਣ ਕੌਣ ਸੀ, ਕਿਹੜੇ ਕਿਹੜੇ ਚੱਕ ਕੇ ਲੈ ਕੇ ਆਏ ਨੇ। ਉਹਨੂੰ ਕੱਲੇ ਕੱਲੇ ਬੰਦੇ ਦਾ ਪਤਾ। ਉਹ ਤੋਂ ਪੁੱਛਣੇ ਵੀ ਕਿਹੜੇ ਕਿਹੜੇ ਬੰਦੇ ਸੀ, ਉਹ ਆਪੇ ਹੀ ਦੱਸੂ ਵੀ ਕਿਹੜੇ ਕਿਹੜੇ ਬੰਦੇ ਆਏ ਸੀ। ਉਹ ਸਾਰੇ ਬੰਦੇ ਬਾਈ ਜੀ ਸਸਪੈਂਡ ਹੋਣੇ ਚਾਹੀਦੇ ਨੇ। ਬਾਕੀ ਕਾਰਵਾਈ ਅਸੀਂ ਕਰਾਂਗੇ, ਧਰਨਾ ਲਾਉਣਾ ਪਿਆ ਸਾਨੂੰ ਅਸੀਂ ਧਰਨਾ ਵੀ ਲਾਵਾਂਗੇ, ਹੋਰ ਕੋਈ ਕਾਰਵਾਈ ਕਰਨੀ ਪਈ ਅਸੀਂ ਉੱਥੇ ਤੱਕ ਜਾਵਾਂਗੇ, ਹਾਈ ਕੋਰਟ ਤੱਕ ਵੀ ਅਸੀਂ ਜਾਵਾਂਗੇ। ਇਹਨਾਂ ਨੂੰ ਅਸੀਂ ਬੰਦੇ ਦਾ ਪੁੱਤ ਬਣਾ ਕੇ ਛੱਡਾਂਗੇ ਬਾਈ।
ਜੀ ਜੀ, ਧੰਨਵਾਦ ਜੀ। ਹੋਰ ਵੀ ਵੀਰ ਨੇ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਨਦੀਪ ਸਿੰਘ ਹੈ ਬਾਈ।
ਅਮਨਦੀਪ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਨੇ ਜੋ ਕੀਤਾ, ਉਸ ਤੋਂ ਬਾਅਦ ਕਰਨਲ ਬਾਠ ਦੇ ਮੈਸੇਜ ਪਹੁੰਚਦੇ ਨੇ ਤੇ ਪ੍ਰਸ਼ਾਸਨ ਕਹਿ ਰਿਹਾ ਹੈ ਅਸੀਂ ਕਾਰਵਾਈ ਕਰ ਰਹੇ ਹਾਂ, ਸਿੱਟ ਬਣਾ ਦਿੱਤੀ ਗਈ ਆ, ਸੰਤੁਸ਼ਟ ਹੋ ਇਹ ਕੰਮ ਤੋਂ?
ਦੇਖੋ, ਗੱਲ ਇਹ ਹੈ ਜੀ, ਪ੍ਰਸ਼ਾਸਨ ਕਹਿ ਰਿਹਾ, ਵਧੀਆ ਗੱਲ ਆ ਹਨਾ, ਵੀ ਜਿਵੇਂ ਹੁਣ ਕਰਨਲ ਬਾਠ ਸਾਹਿਬ ਦੇ ਘਰੋਂ ਆਏ ਸਾਡੇ ਵਾਸਤੇ ਤਾਂ ਵੈਸੇ ਤੁਸੀਂ ਨੇ ਕਿਹਾ ਵੀ ਧੰਨਵਾਦ ਉਹਨਾਂ ਦਾ ਉਰੇ ਆਉਣ ਤੇ, ਪਰ ਸਾਡੇ ਵਾਸਤੇ ਸ਼ਰਮ ਵਾਲੀ ਗੱਲ ਆ ਯਾਰ, ਜਿਹੜੇ ਬੰਦੇ ਅਸੀਂ ਬਾਹਰ ਫਿਰਦੇ ਆ ਜਾਂ ਆਉਂਦੇ ਆ ਹਰ ਰੋਜ਼ ਹਨਾ, ਜਾਂ ਕਿਸੇ ਸਿਆਸੀ ਪੜਾਅ ਨਾਲ ਜੁੜੇ ਹੋਏ ਆ।
ਬਹੁਤ ਸਾਰੇ ਫਤਿਹਗੜ੍ਹ ਸਾਹਿਬ 'ਚ ਵੀ ਇਦਾਂ ਦੇ ਸਮਾਜ ਸੇਵੀ ਨੇ ਜਿਹੜੇ ਵਿਚਰਦੇ ਰਹਿੰਦੇ ਨੇ ਲੋਕਾਂ 'ਚ, ਉਹ ਵੀ ਇਹਦੇ ਹੱਕ 'ਚ ਆ ਸਕਦੇ ਸੀ।
ਹਾਂਜੀ ਹਾਂਜੀ, ਆਉਣਾ ਵੀ ਚਾਹੀਦਾ, ਆਉਣਾ ਵੀ ਚਾਹੀਦਾ। ਚਲੋ ਜਿਹੜਾ ਐਸਐਸਪੀ ਸਾਹਿਬ ਨੇ ਉਹ ਵੀ ਇੱਕ ਸਮਾਜ ਸੇਵੀ ਹੋ ਨੇ, ਉਹ ਵੀ ਆਪਾਂ ਐਵੇਂ ਨਹੀਂ ਕਹਿ ਸਕਦੇ ਵੀ ਸਮਾਜ ਸੇਵੀ ਨਹੀਂ, ਉਹਨਾਂ ਨੂੰ ਵੀ ਇੱਕ ਸਮਾਜ ਸੇਵਾ ਦੇ ਰੂਪ 'ਚ ਅੱਜ ਦਾ ਦਿਨ ਇਹਦੇ ਨਾਲ ਖੜਨਾ ਚਾਹੀਦਾ, ਇਹਦੀ ਸੁਣਨੀ ਚਾਹੀਦੀ ਆ। ਕਿਉਂਕਿ ਟਿਵਾਣਾ ਸਾਹਿਬ ਸਿੱਧੀ ਜੀ ਗੱਲ ਆ, ਕੋਈ ਵਿੰਗ ਬੁਲਾਓ ਵਾਲੀ ਗੱਲ ਨਹੀਂ ਕਿ ਜਿਹੜਾ ਉਹ ਦੱਸ ਰਿਹਾ ਵੀ ਚੌਂਕੀ ਇੰਚਾਰਜ ਹੈ ਉੱਥੇ ਲੈ ਕੇ ਗਏ ਨੇ, ਚੌਂਕੀ ਇੰਚਾਰਜ ਨੂੰ ਬੁਲਾ ਕੇ ਪੁੱਛਣ ਕਿਹੜੇ ਕਿਹੜੇ ਬੰਦੇ ਸੀਗੇ, ਤਾਂ ਇਹਨਾਂ ਨੂੰ ਲੈ ਲੈਣ, ਇਹਨਾਂ ਦੇ ਟੱਬਰ ਦੇ ਲੈ ਲੈਣ, ਦੋ ਬੰਦੇ ਹੋਰ ਮੋਤਬਰ ਲੈ ਲੈਣ, ਬਹਿ ਕੇ ਜਿਹੜੀ ਗੱਲਬਾਤ ਹੈ। ਚਲੋ ਜੇ ਕਿਸੇ ਇਨਸਾਨ ਤੋਂ ਗਲਤੀ ਹੁੰਦੀ ਵੀ ਆ, ਉਹ ਗਲਤੀ ਦਾ ਹੱਲ ਵੀ ਹੁੰਦਾ, ਕਈ ਵਾਰ ਚੀਜ਼ਾਂ ਗਲਤੀ ਨਾਲ।
ਤੁਹਾਡੇ ਨਾਲ ਸੰਪਰਕ ਹੋਇਆ ਕਿਸੇ ਅਧਿਕਾਰੀ ਦਾ, ਕਿਉਂਕਿ ਲੰਬੜਦਾਰ ਹੋ ਤੁਸੀਂ ਪਿੰਡ ਦੇ, ਬਈ ਜੀ ਇਹ ਮਸਲੇ ਨੂੰ ਤੁਸੀਂ ਨਿਬੇੜ ਦਿਓ ਜਾਂ ਕਿੱਦਾਂ?
ਦੇਖੋ ਬਾਈ ਜੀ, ਗੱਲ ਇਹ ਹੈ, ਮੈਸੇਜ ਜ਼ਰੂਰ ਆਇਆ, ਮੈਸੇਜ ਆਉਂਦਾ ਹਨਾ, ਤਾਂ ਜਿਹੜੀ ਹੁਣ ਉਰੇ ਆ ਕੇ ਕਹਾਣੀ ਇਹ ਬੰਦੇ ਦੀ ਦਰਦ ਸੁਣਦੇ ਆ, ਉਹ ਉੱਥੇ ਤੱਕ ਸ਼ਾਇਦ ਉਹ ਨਾ ਪਹੁੰਚਣ ਵੀ ਇਹਦੇ ਜਿਹੜੇ ਕੱਪੜੇ ਲਾਹ ਕੇ ਲੈ ਕੇ ਗਏ, ਇਹਨੂੰ ਸਾਰੀ ਰਾਤ ਉਹ ਬੰਦਾ ਕੁੱਟਦਾ ਰਿਹਾ ਸ਼ਰਾਬ ਪੀ ਕੇ ਹਨਾ, ਕਿ ਉਦੋਂ ਇਹਦਾ ਹੁਣ ਉਹ ਚੀਜ਼ਾਂ ਐਸਐਸਪੀ ਸਾਹਿਬ ਨੂੰ ਕਰ ਦੇਣੀਆਂ ਚਾਹੀਦੀਆਂ ਸੀਗੀਆਂ, ਕਿਉਂਕਿ ਕੋਈ ਵੀ ਬੰਦਾ ਕੰਮ ਕਰਨੇ ਵਾਲਾ ਉਹ ਹਾਈ ਕੋਰਟ ਦੇ ਚੱਕਰਾਂ 'ਚ ਜਾ ਐਡਾ ਕੋਈ ਮਨੋਂ ਖੁਸ਼ ਨਹੀਂ ਹੁੰਦਾ ਵੀ ਮੈਂ ਕੇਸ ਲੜਦਾ ਫਿਰਾਂ, ਕਿਉਂਕਿ ਯਾਰ ਇਹ ਤਾਂ ਸ਼ੁਰੂ ਤੋਂ ਸ਼ੁਰੂ ਤੋਂ ਕੰਮ ਕਰਨ ਵਾਲੇ ਬੰਦੇ ਨੇ, ਕੰਮ ਕਰਦੇ ਰਹੇ ਨੇ। ਹੁਣ ਕਿਸੇ ਤੱਕ ਪਹੁੰਚਣਾ ਮਤਲਬ ਉਹ ਚੀਜ਼ ਹੋਰ ਹੁੰਦੀ ਹੈ। ਹੁਣ ਤਾਂ ਜਿਹੜਾ ਸਾਡੇ ਤੱਕ ਪਹੁੰਚਣ ਦੀ ਬਜਾਏ ਤਾਂ ਇਹਦੇ ਘਰ ਦੇ ਐਸਐਸਪੀ ਤੱਕ ਪਹੁੰਚ ਗਏ, ਉੱਥੇ ਬਹਿ ਕੇ ਇਹਨਾਂ ਦੀ ਗੱਲ ਹੋ ਗਈ। ਉਹਨਾਂ ਨੇ ਦੋ ਬੰਦੇ ਜਿਹੜੇ ਸੀਗੇ ਉਹ ਸੁਣਿਆ ਵੀ ਉਹ ਕਹਿੰਦੇ ਨੇ ਵੀ ਮੈਂ ਸੁਣਿਆ ਹੀ ਆ, ਵੈਸੇ ਮੈਨੂੰ ਪੱਕਾ ਨਹੀਂ ਪਤਾ ਵੀ ਸਸਪੈਂਡ ਕੀਤੇ ਨੇ ਕਿ ਨਹੀਂ ਕੀਤੇ, ਪਰ ਜੋ ਵੀ ਚੀਜ਼ਾਂ ਨੇ ਬਾਠ ਦੀ ਘਰ ਵਾਲੀ ਦਾ ਉਰੇ ਆਉਣਾ ਜਾਂ ਧਰਨਿਆਂ ਦੀ ਗੱਲ ਹਨਾ, ਹੁਣ ਅਸੀਂ ਬੈਠੇ ਸੀਗੇ ਯਾਰ, ਅਸੀਂ ਤਾਂ ਇਹਨੂੰ ਇਹ ਸਾਰੇ ਨੌਜਵਾਨ ਬੈਠੇ ਸਾਡੇ ਪਿੰਡੋਂ, ਅਸੀਂ ਸਾਰੇ ਹੀ ਕਹਿ ਰਹੇ ਸੀਗੇ ਬਾਈ ਯਾਰ ਵੀ ਦੇਖੋ ਕੋਈ ਵੀ ਆ ਧਰਨਾ ਟਿਵਾਣਾ ਸਾਹਿਬ ਉਹ, ਕਿਉਂਕਿ ਦੋ ਚੀਜ਼ਾਂ ਨੇ ਜਿਹੜੀ ਨਸ਼ਿਆਂ ਦੇ ਅਗੇਂਸਟ ਚੱਲ ਰਹੀ ਹੈ ਚੀਜ਼, ਅਸੀਂ ਉਹ ਵੀ ਕਹਿੰਦੇ ਆ ਵੀ ਉਹ ਵੀ ਨਾ ਦੱਬੀ ਜਾਵੇ। ਇਹ ਆਪ ਵੀ ਬੰਦਾ ਸੋਸ਼ਲ ਵਰਕ ਨਾਲ ਜੁੜਿਆ ਹੋਇਆ।
ਬਾਈ ਜੀ ਤੁਸੀਂ ਚੰਗੀ, ਚਲੋ ਤੁਸੀਂ ਕਹਿ ਰਹੇ ਹੋ ਉਹ ਵੀ ਨਾ ਦੱਬੀ ਜਾਵੇ, ਪਰ ਇਦਾਂ ਜੇ ਕਿਸੇ ਕੋਲੋਂ ਕੁਝ ਫੜਿਆ ਵੀ ਜਾਂਦਾ ਤਾਂ ਉਹਨੂੰ ਵੀ ਨਹੀਂ ਕੁੱਟ ਸਕਦੇ, ਉਹਦਾ ਵੀ ਪ੍ਰੋਸੈਸ ਆ, ਪਹਿਲਾਂ ਕੋਰਟ ਬਣੇ ਨੇ, ਉੱਥੋਂ ਰਿਮਾਂਡ ਲਿੱਤਾ ਜਾਂਦਾ ਜੀ, ਫਿਰ ਉਹ ਤੋਂ ਬਾਅਦ ਕੋਈ ਕਾਰਵਾਈ ਹੁੰਦੀ ਹੈ। ਇਹ ਤਾਂ ਕੁਝ ਫੜਿਆ ਵੀ ਨਹੀਂ ਗਿਆ, ਚੱਕ ਕੇ ਉਦਾਂ ਹੀ ਕੁੱਟ ਦੇਣਾ, ਇਹ ਤਾਂ ਕਿਤੇ ਨਾ ਕਿਤੇ ਸੰਗਲ ਖੋਲ ਦੇਣੇ ਵਾਲੀ ਗੱਲ ਆ।
ਟਿਵਾਣਾ ਸਾਹਿਬ, ਇਹ ਗੱਲ ਦਾ ਰੋਸ ਹੈ, ਅਸੀਂ ਸਾਡੇ ਭਰਾ ਦੇ ਨਾਲ ਖੜੇ ਆ, ਮੈਂ ਛੋਟੇ ਲੈਵਲ ਤੇ ਨਹੀਂ ਪੂਰੇ ਵੱਡੇ ਲੈਵਲ ਤੇ ਖੜਿਆ, ਜਿੱਥੇ ਤੱਕ ਵੀ ਜਾਊਗਾ ਅਸੀਂ ਇਹਦੇ ਨਾਲ ਹੈ। ਜਿਹੜੀ ਗੱਲ ਉਹ ਗਲਤ ਹੈ ਉਹ ਗਲਤ ਹੈ, ਮੇਰੇ ਵਾਸਤੇ ਵੀ ਮੈਂ ਕਿਸੇ ਨਾਲ ਕਰੂੰਗਾ ਉਹ ਗਲਤ ਹੈ, ਕੋਈ ਕਿਸੇ ਨਾਲ ਕਰੇ ਉਹ ਵੀ ਗਲਤ ਆ। ਪਰ ਜਿਹੜੀ ਗੱਲ ਆਪਾਂ ਇਹ ਕਹਿ ਰਹੇ ਹਾਂ ਵੀ ਉਹ ਬੰਦਾ ਵੀ ਹਾਲੇ ਤੱਕ ਮਨ ਦੇ ਵਿੱਚ ਉਹਦੇ ਨਾਲ ਮੇਰੀਆਂ ਗੱਲਾਂ ਹੋਈਆਂ, ਜਿਹੜੀ ਸਪਸ਼ਟ ਗੱਲ ਹੈ, ਉਹ ਹਾਲੇ ਵੀ ਇਹੀ ਗੱਲ ਤੇ ਹੈ ਵੀ ਯਾਰ ਮੇਰੀ ਜਿਹੜੀ ਚੀਜ਼ ਨੂੰ ਕਲੀਅਰ ਹੋ ਜਾਵੇ ਨਾ, ਮੇਰੇ ਮਨ ਚੋਂ ਡਰ ਨਿਕਲ ਜਾਵੇ।
ਉਹ ਤੁਸੀਂ ਨੇ ਸੁਣੀ ਨੇ ਗੱਲਾਂ ਉਹਦੀਆਂ, ਉਹ ਕਹਿੰਦਾ ਵੀ ਮੈਨੂੰ ਤਾਂ ਮਾਰਨ ਦਾ ਵੀ ਡਰ ਆ ਯਾਰ, ਕਿਤੇ ਮਾਰ ਹੀ ਨਾ ਦੇਣ ਜਾਂ ਮੈਨੂੰ ਰਾਤ ਨਾ ਮਾਰ ਦਿੰਦੇ। ਉਹ ਕੋਈ ਗੱਲ ਐਡੀ ਨਹੀਂ ਹੈ। ਐਸਐਸਪੀ ਸਾਹਿਬ ਉਹ ਚੀਜ਼ ਨੂੰ ਬਹਿ ਕੇ ਇਹਨੂੰ ਭਰੋਸੇ 'ਚ ਲੈ ਕੇ ਸਾਰੀ ਗੱਲਬਾਤ ਨੂੰ, ਜਿਹੜੇ ਬੰਦੇ ਸੀਗੇ ਉਹਨਾਂ ਨੂੰ ਬੁਲਾ ਕੇ ਉਹਨਾਂ ਤੋਂ ਅਸਲੀ ਗੱਲ ਪੁੱਛ ਕੇ ਵੀ ਹੋਇਆ ਕੀ ਹੈ, ਗੱਲ ਦਾ ਤਾਂ ਪਤਾ ਲੱਗੇ ਨਾ ਯਾਰ, ਗੱਲ ਦਾ ਤਾਂ ਪਤਾ ਲੱਗੇ ਵੀ ਇਹ ਜਿਹੜੀ ਇਹ ਸੱਚਾ ਹੈ ਕਿ ਉਹ ਖਬਰ ਦੇਣੇ ਵਾਲਾ ਸੱਚਾ ਹੈ ਕਿ ਉਹ ਪੁਲਿਸ ਵਾਲੇ ਸੱਚੇ ਨੇ। ਮਤਲਬ ਕੋਈ ਗੱਲ ਤਾਂ ਇਹਦੇ ਵਿੱਚ ਸੱਚਾਈ ਤਾਂ ਸਾਹਮਣੇ ਆਉਣੀ ਚਾਹੀਦੀ ਹੈ ਨਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਕਿ ਸਰਕਾਰ ਦੀ ਨਾਕਾਮੀ ਹੈ ਚੀਜ਼ ਤਾਂ ਦੇਖੋ ਜਿਹੜੀ ਹੈ ਇਹ ਜਿਹੜਾ ਮੋਤਬਰ ਬੰਦਾ ਹੈ ਜਿਹਨੂੰ ਇੱਕ ਜ਼ਿੰਮੇਵਾਰੀ ਮਿਲੀ ਹੈ ਇਹ ਜ਼ਿਲ੍ਹੇ ਦੀ, ਹਨਾ, ਜਾਂ ਐਮਐਲਏ ਸਾਹਿਬ ਨੇ, ਹਨਾ, ਉਹ ਆ ਕੇ ਉਹ ਚੀਜ਼ ਨੂੰ ਦੇਖਣ ਵੀ ਕਿਵੇਂ ਹੈ ਕਿਵੇਂ ਨਹੀਂ।
ਜੀ।
ਉਰੇ ਧਰਨਾ ਲੱਗਣ ਦੀ ਨੌਬਤ ਜਾਂ ਕਿਸੇ ਨੂੰ ਹਾਈ ਕੋਰਟ ਜਾਣ ਦੀ ਨੌਬਤ ਹੀ ਨਾ ਆਵੇ। ਇੱਕ ਬੰਦਾ ਚੀਕ ਚੀਕ ਕਹਿ ਰਿਹਾ।
ਬਾਈ ਨੇ ਕਿਹਾ ਕਿ ਅਸੀਂ ਧਰਨੇ ਦੀ ਵੀ ਤਿਆਰੀ ਕਰ ਰਹੇ ਹਾਂ ਜੇ ਨਾ ਕਰ।
ਦੇਖੋ, ਸਾਡੀ ਤਾਂ ਕੋਸ਼ਿਸ਼ ਇਹ ਆ, ਸਾਡਾ ਭਾਈ ਹੈ, ਅਸੀਂ ਧਰਨਾ ਨਹੀਂ ਲੱਗਣ ਦੇਣਾ। ਅਸੀਂ ਅੱਜ ਧਰਨਾ ਲਵਾਉਣ ਵਾਸਤੇ ਨਹੀਂ ਆਏ, ਅੱਜ ਤੱਕ ਅਸੀਂ ਇਹਦੇ ਨਾਲ ਇਹਨੂੰ ਸਮਝਾਉਣ ਆਏ ਆ ਵੀ ਇਹ ਚੀਜ਼ ਨੂੰ ਨਾ ਕਰੋ। ਪ੍ਰਸ਼ਾਸਨ ਜੋ ਕਹਿੰਦਾ ਸੀ, ਪ੍ਰਸ਼ਾਸਨ ਤੇ ਅੱਜ ਵੀ ਸਾਨੂੰ ਵਿਸ਼ਵਾਸ ਹੈ, ਐਸਐਸਪੀ ਸਾਹਿਬ ਤੇ ਵਿਸ਼ਵਾਸ ਹੈ ਵੀ ਉਹ ਇਹ ਚੀਜ਼ ਨੂੰ ਹੱਲ ਕਰਨਗੇ।
ਬਾਈ ਜੇ ਉਹਨਾਂ ਤੇ ਵਿਸ਼ਵਾਸ ਆ ਤਾਂ ਸਾਰਾ ਕੁਝ ਕਲੀਅਰ ਆ, ਫਿਰ ਕਾਰਵਾਈ ਕਿਉਂ ਨਹੀਂ ਹੋਈ? ਕਿਉਂ ਨਹੀਂ ਉਹ ਬੰਦੇ ਫੜੇ ਜਾਂਦੇ? ਸਿੱਟ ਬਣਾਤੀ ਗੱਲ, ਇਹ ਤਾਂ ਕਹਿ ਰਹੇ ਨੇ ਕਿ ਠੰਡੇ ਵਕਤੇ ਪਾਉਣ ਵਾਲੀ ਗੱਲ ਆ। ਫਿਰ ਤਾਂ ਮੁਲਾਜ਼ਮ ਜਿਹੜੇ ਹੈਗੇ ਨੇ, ਜਿਹੜੇ ਸਸਪੈਂਡ ਕਰੇ ਨੇ, ਉਹ ਵੀ ਇੱਕ ਦੂਜੇ ਮੁਲਾਜ਼ਮ ਨੂੰ ਜਾਣਦੇ ਹੋਣੇ, ਉਹ ਵੀ ਦੱਸ ਸਕਦੇ ਨੇ ਵੀ ਕੌਣ ਸੀ।
ਦੇਖੋ ਟਿਵਾਣਾ ਸਾਹਿਬ, ਉਹ ਥੋੜੇ ਜਿਹੇ ਉਹਦੇ ਤੇ ਹੱਡ ਬੀਤੀ ਹੈ, ਉਹ ਥੋੜਾ ਜਿਹਾ ਇਹ ਚੀਜ਼ ਨੂੰ, ਹਨਾ, ਪਰ ਹੁਣ ਜਿਹੜੀ ਅਸੀਂ ਸੋਚ ਰਹੇ ਹਾਂ, ਅਸੀਂ ਤਾਂ ਇਹੀ ਸੋਚ ਰਹੇ ਹਾਂ ਵੀ ਅੱਜ ਗੱਲ ਹੋਈ ਹੈ, ਐਸਐਸਪੀ ਸਾਹਿਬ ਨੇ ਭਰੋਸਾ ਦਿੱਤਾ ਵੀ ਉਹ ਕੱਲ ਸਵੇਰ ਤੱਕ ਕੋਈ ਨਾ ਕੋਈ ਇਹਨਾਂ ਦਾ ਹੱਲ, ਉਹ ਬੰਦਿਆਂ ਨੂੰ ਬੁਲਾ ਕੇ ਜੋ ਇਹਦੇ ਕੱਪੜੇ ਕੁੱਪੜਿਆਂ ਦਾ ਜਿਵੇਂ ਵੀ ਇਹਨੂੰ ਹੱਥਕੜੀਆਂ ਲਾ ਕੇ ਦੱਸਿਆ ਇਹਨੇ ਬੜਾ, ਇਹ ਕਹਿੰਦਾ ਵੀ ਮੈਨੂੰ ਬੰਨ੍ਹ ਕੇ ਰੱਖਿਆ, ਮੈਂ ਭੁੱਖਾ ਸੀਗਾ ਕਿਉਂਕਿ ਇਹ ਬਾਹਰੋਂ ਆਇਆ ਸੀਗਾ ਬਾਈ, ਕਿਲੋਮੀਟਰ ਹੀ ਘਰ ਰਹਿ ਗਿਆ ਸੀਗਾ। ਇਹ ਕਹਿੰਦਾ ਇਹ ਪੈਗ ਪੁੱਗ ਲਾ ਲੈਂਦਾ, ਇਹ ਮੈਨੂੰ ਦੱਸ ਰਿਹਾ ਸੀ, ਕਹਿੰਦਾ ਮੈਂ ਪੈਗ ਵੀ ਲੈ ਕੇ ਰੱਖ ਲਿਆ ਵੀ ਮੈਂ ਘਰ ਜਾ ਕੇ ਨਹਾ ਨੂੰ ਕੇ ਪੈਗ ਲਾ ਕੇ ਰੋਟੀ ਖਾਊਂਗਾ। ਉਹ ਭਾਵੁਕ ਹੋਇਆ ਵਾ, ਹਨਾ, ਉਹ ਰੋ ਪਿਆ ਇਹ ਚੀਜ਼ ਨੂੰ ਲੈ ਕੇ, ਕਹਿੰਦਾ ਯਾਰ ਮੇਰੇ ਤਾਂ ਘਰਦਿਆਂ ਨੂੰ ਵੀ ਨਹੀਂ ਪਤਾ ਸੀ ਮੈਂ ਰਾਤ ਕਿੱਥੇ ਦਾ। ਕਹਿੰਦਾ ਮੈਂ ਮੇਰੇ ਮਨ ਚੋਂ, ਮੇਰਾ ਘਰ ਉੱਥੋਂ ਥੋੜੀ ਦੂਰ ਹੈ, ਕਹਿੰਦਾ ਮੇਰੇ ਮਨ ਕੂਕਾਂ ਮਾਰੀਆਂ, ਕਹਿੰਦਾ ਮੈਂ, ਕਹਿੰਦਾ ਅਮਨਦੀਪ ਮੈਂ ਬਹੁਤ ਕੂਕਾਂ ਮਾਰੀਆਂ ਵੀ ਤੁਹਾਡੇ ਜੋ ਕੋਈ ਸੁਣ ਲਵੇ, ਪਿੰਡੋਂ ਕੋਈ ਸੁਣ ਲਵੇ, ਗੁਰਦੁਆਰਾ ਸਾਡਾ ਪਹਿਲਾਂ ਭਾਈ ਜੀ ਨਾਲ ਇਹਦਾ ਬੜਾ ਪਿਆਰ ਹੈ ਵੀ ਭਾਈ ਜੀ ਸੁਣ ਲਵੇ, ਅਨਾਉਂਸਮੈਂਟ ਕਰ ਦੇਵੇ। ਕਹਿੰਦਾ ਕੁਝ ਮੈਨੂੰ ਇਹ ਵੀ ਲੱਗ ਰਿਹਾ ਸੀ ਜਦ ਇੱਕਦਮ ਹੋਇਆ ਕਿ ਵਰਦੀ 'ਚ ਅੱਧੇ ਬੰਦੇ ਹੈ ਨਹੀਂ ਸੀ, ਕਹਿੰਦਾ ਮੈਨੂੰ ਸ਼ਾਇਦ ਇਹ ਹੋ ਗਿਆ ਵੀ ਕੋਈ ਉੱਪਰੇ ਬੰਦੇ ਮੈਨੂੰ ਪੈ ਗਏ ਜਾਂ ਜਿਵੇਂ ਵੀ ਹੈ। ਪਰ ਉਹ ਸਾਨੂੰ ਤਾਂ ਹਲੇ ਵੀ ਆਸ ਹੈ ਚੀਜ਼ ਦੀ। ਆਸ ਕੀ ਹੈ ਯਾਰ, ਸਾਡੀ ਤਾਂ ਇਹੀ ਮੰਗ ਹੈ ਐਸਐਸਪੀ ਸਾਹਿਬ ਨੂੰ ਵੀ ਇਹ ਚੀਜ਼ ਨੂੰ, ਹਨਾ, ਨਾ ਹੋਣ ਦਿੱਤਾ ਜਾਵੇ। ਜਦ ਇੰਨੇ ਵਧੀਆ ਲਾਇਕ ਅਫਸਰ ਨੇ, ਬੜੀਆਂ ਪੜ੍ਹਾਈਆਂ ਕਰਕੇ ਲੱਗਦੇ ਨੇ, ਤਾਂ ਇੱਕ ਬੰਦਾ ਜਾਂ ਕਲੀਅਰ ਗੱਲ ਕਹਿ ਰਿਹਾ, ਇੱਕ ਗੱਲ ਕਲੀਅਰ ਹੈ, ਇੱਕ ਚੌਂਕੀ ਦਾ ਇੰਚਾਰਜ ਕਲੀਅਰ ਹੈ, ਤਾਂ ਉਹ ਹਾਈ ਕੋਰਟ ਜਾਣਾ ਜਾਂ ਧਰਨਾ ਲੱਗਣਾ ਕੋਈ ਮਤਲਬ ਚੰਗੀ ਗੱਲ ਤਾਂ ਹੈ ਨਹੀਂ। ਅਸੀਂ ਨਹੀਂ
ਬਾਈ ਜੀ, ਐਸਐਸਪੀ ਸਾਹਿਬ ਚਲੋ ਠੀਕ ਆ, ਤੁਸੀਂ ਕਹਿ ਰਹੇ ਹੋ ਚੰਗੇ ਨੇ, ਐਸਐਸਪੀ ਸਾਹਿਬ ਤਾਂ ਨਾਨਕ ਸਿੰਘ ਜੀ ਨੇ, ਉਹ ਵੀ ਉੱਥੇ ਪਟਿਆਲੇ 'ਚ ਹੋਇਆ ਜੋ ਕਰਨਲ ਬਾਠ ਦੀ ਸੀਐਮ ਸਾਹਿਬ ਤੱਕ ਮਿਲ ਕੇ ਕਹਿੰਦੇ ਫੇਰ ਵੀ ਸੰਤੁਸ਼ਟ ਨਹੀਂ ਅਸੀਂ, ਉਹ ਫੇਰ ਕੋਰਟ 'ਚ ਗਏ ਨੇ। ਲੱਗਦਾ ਕਿ ਸੈੱਟ ਹੋ ਜੂ ਕੰਮ?
ਦੇਖੋ ਟਿਵਾਣਾ ਸਾਹਿਬ, ਇੱਕ ਤਾਂ ਐਸਐਸਪੀ ਸਾਹਿਬ ਆਇਆਂ ਨੂੰ ਬੜੀ ਥੋੜੀ ਦੇਰ ਹੋਈ ਹੈ ਉਰੇ, ਹਾਲੇ ਤੱਕ ਇਹਨਾਂ ਦਾ ਅਸੀਂ ਮਤਲਬ ਸਾਡੇ ਜ਼ਿਲ੍ਹੇ ਦੇ ਵਿੱਚ ਇਹੋ ਜਿਹਾ ਕੋਈ ਨਹੀਂ ਸੁਣਿਆ ਵੀ ਇਹਨਾਂ ਨੇ ਕੋਈ ਇਹੋ ਜਿਹੀ ਨੈਗੇਟਿਵ ਹਨਾ, ਬੜੇ ਪੋਜ਼ੀਟਿਵ ਤਰੀਕੇ ਨਾਲ ਇਹਨਾਂ ਨੇ।
ਨਹੀਂ, ਉਹ ਤਾਂ ਤੁਹਾਡੀ ਗੱਲ ਠੀਕ ਹੈ, ਜਦੋਂ ਕਿ ਕਰਨਲ ਬਾਠ ਦੇ ਮਿਸਿਜ ਕਹਿੰਦੇ ਰਹੇ ਨੇ ਉਹ ਕਰਨਲ ਵਾਲੇ ਮਾਮਲੇ 'ਚ ਕਿ ਪੁਲਿਸ ਪ੍ਰਸ਼ਾਸਨ ਹਮੇਸ਼ਾ ਪੁਲਿਸ ਦਾ ਹੀ ਪੱਖ ਪੂਰੂਗੀ, ਅਸੀਂ ਇਹਨਾਂ ਤੇ ਸੰਤੁਸ਼ਟ ਨਹੀਂ, ਇਹਨਾਂ ਤੋਂ ਕਾਰਵਾਈ ਨਹੀਂ ਕਰਾਉਣੀ, ਇਹਨਾਂ ਨੇ ਇਹਨਾਂ ਨੂੰ ਕੱਢ ਦੇਣਾ ਏ। ਉਹ ਹੁਣ ਬਾਈ ਜੀ ਕੋਰਟ 'ਚ ਗਏ ਨੇ ਤੇ
ਦੇਖੋ, ਗੱਲ ਇਹ ਹੈ, ਜੇ ਪੁਲਿਸ ਦੀ ਮਤਲਬ ਸਪੋਰਟ ਕਰੂਗੀ, ਅਸੀਂ ਆਪਣੇ ਭਾਈਚਾਰੇ ਦੀ ਸਪੋਰਟ ਕਰਾਂਗੇ, ਅਸੀਂ ਪੂਰੇ ਪੰਜਾਬ ਨੂੰ ਅਪੀਲ ਕਰਾਂਗੇ, ਫਿਰ ਪਿੱਛੇ ਹਟਣ ਵਾਲੀ ਇਹ ਗੱਲ ਨਹੀਂ ਹੈ। ਸਾਡਾ ਭਰਾ ਹੈ ਹਨਾ, ਅਸੀਂ ਹਰ ਟਾਈਮ ਇਹਦੇ ਨਾਲ ਖੜਾਂਗੇ। ਪਰ ਟਿਵਾਣਾ ਸਾਹਿਬ, ਇੱਕ ਆਸ ਹੁੰਦੀ ਹੈ, ਤੁਹਾਡੇ ਤੇ ਵੀ ਆਸ ਹੈ, ਤੁਸੀਂ ਵੀ ਇੱਕ ਆਸ ਕਰਕੇ ਸੋਸ਼ਲ ਵਰਕਿੰਗ ਕਰਕੇ, ਅਸੀਂ ਵੀ ਸੋਸ਼ਲ ਵਰਕਿੰਗ ਨਾਲ ਜੁੜੇ ਹੋਏ ਹਾਂ। ਪਰ ਆਖਰੀ ਹੱਦ ਤੱਕ ਹਰੇਕ ਬੰਦੇ ਦਾ ਇਹੀ ਹੁੰਦਾ ਵੀ ਇਹ ਚੀਜ਼ਾਂ ਨੇ ਜਿਹੜੀਆਂ ਲੰਮੀਆਂ ਨਾ ਵਧਣ, ਕਿਵੇਂ ਨਾ ਕਿਵੇਂ ਹੱਲ ਹੋ ਜਾਵੇ।
ਜੀ, ਧੰਨਵਾਦ ਜੀ। ਸੋ ਬਾਈ ਜੀ ਨੇ, ਪਿੰਡ ਦੇ ਲੰਬੜਦਾਰ ਨੇ, ਇਹ ਕਹਿੰਦੇ ਜੀ ਇਹ ਮਸਲਾ ਹੈ ਜਿਹੜਾ ਐਸਐਸਪੀ ਸਾਹਿਬ ਨੂੰ ਖੁਦ ਅੱਗੇ ਆ ਕੇ ਇਹਨੂੰ ਜੋ ਕਾਰਵਾਈ ਆ ਬਣਦੀ ਉਹਨਾਂ ਤੇ ਕੀਤੀ ਜਾਣੀ ਚਾਹੀਦੀ ਹੈ। ਜੋ ਵੀ ਆਰੋਪੀ ਨੇ ਮੁਲਾਜ਼ਮ, ਧਰਨਿਆਂ ਤੱਕ ਗੱਲ ਨਹੀਂ ਜਾਣੀ ਚਾਹੀਦੀ, ਧਰਨੇ ਲੱਗਣੇ ਠੀਕ ਨਹੀਂ ਹੈਗੀ, ਲੋਕ ਪਰੇਸ਼ਾਨ ਹੁੰਦੇ ਨੇ। ਪਰ ਜੇ ਨਹੀਂ ਕੋਈ ਹੱਲ ਹੁੰਦਾ ਤਾਂ ਅਸੀਂ ਆਪਣੇ ਭਰਾ ਦੇ ਨਾਲ ਆ, ਧਰਨੇ ਲਾਉਣੇ ਪਏ ਧਰਨੇ ਲਾਵਾਂਗੇ, ਜੋ ਵੀ ਸਾਨੂੰ ਕਰਨਾ ਪਿਆ ਉਹ ਕਰਾਂਗੇ। ਵੀਰ ਸੁਰਿੰਦਰਪਾਲ ਸਿੰਘ ਦੇ ਭਰਾ ਨੇ ਸਾਡੇ ਨਾਲ, ਇਹ ਐਸਐਸਪੀ ਸਾਹਿਬ ਨੂੰ ਮਿਲ ਕੇ ਆਏ ਨੇ, ਕਰਨਲ ਬਾਠ ਦੇ ਮਿਸਿਜ ਇਹਨਾਂ ਨਾਲ ਗਏ ਸੀ। ਅੱਗੇ ਕੀ ਗੱਲਬਾਤ ਹੋਈ ਆ ਜਾਣਦੇ ਹਾਂ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਵੀਰ ਜੀ ਜਿਹੜਾ ਤੁਸੀਂ ਆਏ ਹੋ।
ਜੀ, ਕਿਸ ਤਰ੍ਹਾਂ ਦੀ ਵੀਰ ਜੀ ਕਾਰਵਾਈ ਹੋ ਰਹੀ ਆ, ਕਿਉਂਕਿ ਕੱਲ ਦਾ ਐਡਮਿਟ ਆ ਵੀਰ, ਕੁੱਟਮਾਰ ਬਹੁਤ ਹੋਈ ਆ, ਅੱਜ ਮਿਸਿਜ ਬਾਠ ਦੇ ਘਰ ਵਾਲੇ ਵੀ ਪਹੁੰਚੇ ਸੀਗੇ, ਕਰਨਲ ਬਾਠ ਦੇ ਮਿਸਿਜ ਬਾਠ ਪਹੁੰਚੇ ਨੇ, ਤੇ ਕਿਸ ਤਰ੍ਹਾਂ ਚੱਲ ਰਿਹਾ?
ਵੀਰ ਜੀ, ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਮਿਸਿਜ ਬਾਠ ਦਾ ਤੇ ਢਿੱਲੋਂ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ। ਜੇ ਉਹ ਆਏ ਨੇ ਤਾਂ ਸਾਡੀ ਕੋਈ ਸੁਣਵਾਈ, ਸਾਨੂੰ ਆਸ ਬੱਝੀ ਹੈ ਵੀ ਹਾਂ ਕੋਈ ਹੋ ਜੂਗੀ। ਨਹੀਂ ਬਾਈ ਜੀ, ਕੱਲ ਦਾ ਬੰਦਾ ਦਾਖਲਾ ਸਾਡਾ, ਕੋਈ ਕਿਸੇ ਨੇ ਪੁੱਛਗਿੱਛ ਨਹੀਂ ਕਰੀ ਇੱਥੇ, ਕੋਈ ਬੰਦਾ ਬਿਆਨ ਲੈਣ ਵੀ ਨਹੀਂ ਆਇਆ। ਆਮ ਬੰਦੇ ਪਿੰਡ 'ਚ ਜਦੋਂ ਲੜ ਪੈਣ ਨਾ, 2 ਘੰਟੇ ਬਾਅਦ ਪੁਲਿਸ ਮੁਲਾਜ਼ਮ ਬਿਆਨ ਲੈਣ ਆ ਜਾਂਦਾ ਵੀ ਹਾਂ ਜੀ ਕੀ ਹੋਇਆ ਕੀ ਨਹੀਂ ਹੋਇਆ। ਸਾਡਾ ਕੱਲ ਦੇ ਬੰਦਿਆਂ ਦਾ ਅੱਜ ਤੱਕ ਦੁਪਹਿਰ ਤੱਕ ਕੋਈ ਬੰਦਾ ਬਿਆਨ ਲੈਣ ਨਹੀਂ ਆਇਆ। ਠੀਕ ਹੈ ਜੀ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਉਹਨਾਂ ਨੇ ਸਾਨੂੰ ਹੌਸਲਾ ਵੀ ਦਿੱਤਾ ਤੇ ਸਾਡੇ ਨਾਲ ਆ ਕੇ ਇੱਥੇ ਖੜੇ ਨੇ ਤੇ ਸਾਡੀ ਸੁਣਵਾਈ ਕਰਵਾ ਰਹੇ ਨੇ। ਠੀਕ ਹੈ ਜੀ। ਤੇ ਦੂਜੀ ਗੱਲ ਸਰ, ਮੈਂ ਧੰਨਵਾਦੀ ਹਾਂ ਵੀ ਚਲੋ ਐਸਐਸਪੀ ਸਾਹਿਬ ਦਾ ਵੀ ਤੇ ਡੀਐਸਪੀ ਸਾਹਿਬ ਦਾ ਵੀ ਤੇ ਐਸਪੀ ਸਾਹਿਬ ਦਾ ਵੀ, ਉਹਨਾਂ ਨੇ ਸਾਡੀ ਗੱਲਬਾਤ ਵਧੀਆ ਤਰੀਕੇ ਨਾਲ ਸੁਣੀ ਹੈ ਤੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਤੁਹਾਨੂੰ ਇਨਸਾਫ ਮਿਲੂਗਾ, ਵੀ ਤੁਹਾਨੂੰ ਇਹ ਨਹੀਂ ਹੈਗਾ ਵੀ ਜੇ ਉਹ ਵਰਦੀ ਵਾਲੇ ਬੰਦੇ ਨੇ ਤਾਂ ਤੁਸੀਂ ਸਿਵਲ ਬੰਦੇ ਹੋ, ਵੀ ਤੁਹਾਡੇ ਨਾਲ ਨਾ ਇਨਸਾਫੀ ਨਹੀਂ ਹੋਣ ਦੇਵਾਂਗੇ, ਤੁਹਾਨੂੰ ਇਨਸਾਫ ਦਵਾਇਆ ਜਾਊਗਾ। ਸਾਨੂੰ ਪੂਰਾ ਉਹਨਾਂ ਨੇ ਭਰੋਸਾ ਦਿੱਤਾ। ਤੇ ਦੂਜੀ ਗੱਲ ਇਹ ਹੈ ਜੀ ਵੀ ਹੁਣ ਸਾਨੂੰ ਉਹਨਾਂ ਨੇ ਕਿਹਾ ਵੀ ਤੁਹਾਡੀ ਅਸੀਂ FIR ਕਰ ਰਹੇ ਹਾਂ ਤੇ ਦੋ ਬੰਦੇ ਉਹ ਕਹਿੰਦੇ ਅਸੀਂ ਸਸਪੈਂਡ ਕਰਤੇ। ਠੀਕ ਹੈ ਜੀ, ਚਲੋ FIR ਦਾ ਸਾਨੂੰ ਮਿਲ ਜੂਗੀ। ਤੇ ਦੂਜੀ ਉਹ ਕਹਿੰਦੇ ਵੀ ਅਸੀਂ ਸਿੱਟ ਬਣਾ ਰਹੇ ਹਾਂ, ਸਿੱਟ ਬਣਾ ਕੇ ਜਿਹੜੇ ਬੰਦੇ ਦੂਜੇ ਨੇ, ਇੱਕ ASI ਹੈ, ਇੱਕ ਸਬ ਇੰਸਪੈਕਟਰ ਹੈ, ਇੱਕ ਬੰਦਾ 1 ਸਟਾਰ ਵਾਲਾ, ਇੱਕ 2 ਸਟਾਰ ਵਾਲਾ, ਉਹ ਦੋ ਬੰਦੇ ਵਿੱਚ ਸ਼ਾਮਲ ਨੇ ਜਿਨ੍ਹਾਂ ਦੇ ਵਰਦੀ ਪਈ ਹੋਈ ਸੀ, ਪਰ ਨੇਮ ਪਲੇਟ ਉਹਨਾਂ ਨੇ ਖੋਲੀ ਹੋਈ ਸੀ।
ਉਹਨਾਂ ਦਾ ਵੀ ਪਤਾ ਕਰਨਾ ਹੈ। ਮੈਂ ਕਿਹਾ ਜੀ ਉਹਨਾਂ ਦਾ ਪਤਾ ਕਰੋ, ਉਹ ਕਹਿੰਦੇ ਅਸੀਂ ਪਤਾ ਕਰ ਰਹੇ ਹਾਂ। ਤੇ ਦੂਜੀ ਗੱਲ, ਉਹ ਕਹਿੰਦੇ ਸਾਡੀ ਤੁਹਾਡੀ ਕੰਪਲੇਂਟ ਆਈ ਹੈ, ਜਿਹੜੇ ਬੰਦੇ ਨੇ ਸਾਡੇ ਖਿਲਾਫ ਝੂਠੀ ਕੰਪਲੇਂਟ ਕਰੀ ਹੈ, ਅਸੀਂ ਉਹਦੇ ਖਿਲਾਫ ਵੀ ਕਾਰਵਾਈ ਚਾਹੁੰਦੇ ਹਾਂ। ਜਿਹੜੇ ਬੰਦੇ ਨੇ ਸਾਡੀ ਝੂਠੀ ਕੰਪਲੇਂਟ ਦੇ ਕੇ ਸਾਡੀ ਕੁੱਟਮਾਰ ਕਰਾਈ ਹੈ, ਅਸੀਂ ਉਹਦੇ ਖਿਲਾਫ ਵੀ ਕਾਰਵਾਈ ਚਾਹੁੰਦੇ ਹਾਂ।
ਜੀ।
ਹਾਂਜੀ, ਉਹ ਬੰਦਾ ਅੱਜ ਸਾਨੂੰ ਸਾਡੀ ਕੁੱਟਮਾਰ ਕਰਾਈ, ਕੱਲ੍ਹ ਨੂੰ ਕਿਸੇ ਹੋਰ ਦੀ ਕਰਾਊਗਾ। ਜਿਹੜਾ ਬੰਦਾ ਝੂਠੀ ਇਹਨਾਂ ਨੂੰ ਇਨਫੋਰਮੇਸ਼ਨ ਦੇ ਰਿਹਾ ਹੈ ਤੇ ਉਹ ਸਾਡੇ ਖਿਲਾਫ ਦੇ ਰਿਹਾ, ਲਾਗ ਡਾਟ ਦੇ ਵਿੱਚ ਦੇ ਰਿਹਾ ਹੋਊਗਾ, ਤੇ ਅੱਗੇ ਵਾਸਤੇ ਕਿਸੇ ਹੋਰ ਨੂੰ ਵੀ ਫੜ ਫਸਾਊਗਾ। ਅਸੀਂ ਉਹਦੇ ਖਿਲਾਫ ਵੀ ਕਾਰਵਾਈ ਚਾਹੁੰਦੇ ਹਾਂ। ਤੇ ਬਾਕੀ ਇਹ ਹੈ ਜੀ ਵੀ ਅਸੀਂ ਵੇਟ ਕਰ ਰਹੇ ਹਾਂ, ਜੇ ਸਾਨੂੰ ਐਸਐਸਪੀ ਸਾਹਿਬ ਇਨਸਾਫ ਦੇਣਗੇ ਤਾਂ ਅਸੀਂ ਬਹੁਤ ਉਹਨਾਂ ਦੇ ਧੰਨਵਾਦੀ ਹਾਂ। ਅਸੀਂ ਉਹਨਾਂ ਦੇ ਪੈਰੀਂ ਹੱਥ ਵੀ ਲਾਵਾਂਗੇ ਵੀ ਸਰ ਜੀ ਸਾਡਾ ਤੁਹਾਡਾ ਬਹੁਤ ਧੰਨਵਾਦ ਹੈ। ਠੀਕ ਹੈ ਜੀ।
ਜੇ ਨਹੀਂ ਕੋਈ ਕਾਰਵਾਈ ਹੁੰਦੀ,
ਜੇ ਕੋਈ ਇਹੋ ਜਿਹੀ ਸਾਨੂੰ ਇਨਸਾਫ ਨਹੀਂ ਮਿਲੂਗਾ ਤਾਂ ਬਾਈ ਜੀ ਚਾਹੇ ਚੰਡੀਗੜ੍ਹ ਜਾਣਾ ਪਵੇ, ਚਾਹੇ ਦਿੱਲੀ ਜਾਣਾ ਪਵੇ, ਅਸੀਂ ਪਿੱਛੇ ਨਹੀਂ ਹਟਦੇ ਹੈਗੇ।
ਜੀ।
ਹਾਂਜੀ, ਜਿਹੜੇ ਇਹਦੇ ਵਿੱਚ ਇਹ ਤਾਂ ਹੁਣ ਛੋਟੇ ਮੁਲਾਜ਼ਮ ਨੇ, ਉਹਨਾਂ ਤੋਂ ਕਰਵਾਇਆ ਕੀ ਨਹੀਂ ਹੈ? ਕਿਹੜੇ ਵੱਡੇ ਅਫਸਰ ਨੇ ਜਿਹੜਾ ਉਹ ਕਹਿ ਰਹੇ ਨੇ ਸਾਨੂੰ ਪਿੱਛੋਂ ਹਦਾਇਤਾਂ ਨੇ, ਤੁਹਾਡੇ ਤੇ ਪਰਚਾ ਪਾਉਣਾ ਹੀ ਪਾਉਣਾ, ਉਹ ਅਫਸਰ ਕਿਹੜੇ ਨੇ ਜਿਹੜੇ ਇਹਨਾਂ ਨੂੰ ਬੰਦੇ ਭੇਜ ਕੇ ਜਿਨ੍ਹਾਂ ਨੇ ਚਕਵਾਇਆ ਤੇ ਕਟਵਾਇਆ? ਅਸੀਂ ਉਹਨਾਂ ਤੇ ਵੀ ਕਾਰਵਾਈ ਚਾਹੁੰਦੇ ਹਾਂ। ਇਹ ਨਹੀਂ ਹੈਗਾ ਵੀ ਹਾਂ ਛੋਟੇ ਮੁਲਾਜ਼ਮਾਂ ਨੂੰ ਤੁਸੀਂ ਕਰਕੇ ਕਾਰਵਾਈ ਤੇ ਤੁਸੀਂ ਛੱਡ ਦਿਓ। ਜਿਹੜੇ ਅਫਸਰਾਂ ਨੇ ਭੇਜਿਆ ਤੇ ਜਿਹੜੇ ਅਫਸਰ ਹੁਣ ਦਬਾਅ ਪਾ ਰਹੇ ਨੇ ਸਾਡੇ ਤੇ ਵੀ ਹਾਂ ਤੁਸੀਂ ਘਰ ਨੂੰ ਜਾਓ ਛੁੱਟੀ ਕਰਾ ਕੇ। ਮੇਰੇ ਡੈਡੀ ਨੂੰ ਇੰਨਾ ਡਰਾਤਾ ਕੱਲ੍ਹ ਦੇ ਨੂੰ, ਅੱਜ ਸਵੇਰੇ ਉਹ ਘਰੋਂ ਆ ਨਹੀਂ ਸੀ ਰਿਹਾ।
ਡਰਾਤਾ ਜੀ?
ਹਾਂਜੀ, ਫੋਨ ਕਰ ਕਰਕੇ ਇੰਨਾ ਡਰਾਤਾ। ਸਵੇਰੇ ਮੇਰਾ ਡੈਡੀ ਤੇ ਮੇਰਾ ਚਾਚਾ ਜੀ ਘਰੋਂ ਨਹੀਂ ਸੀ ਆ ਰਹੇ। ਕਹਿੰਦੇ ਵੀ ਨਹੀਂ ਤੁਸੀਂ ਪੁਲਿਸ ਨਾਲ ਪੰਗਾ ਨਾ ਲਓ ਤੇ ਤੁਸੀਂ ਆਪਣਾ ਫੈਸਲਾ ਕਰਕੇ, ਫੈਸਲਾ ਵੀ ਕੀ ਹੈ? ਫੈਸਲਾ ਇਹ ਹੈ ਵੀ ਛੁੱਟੀ ਕਰਾਓ, ਆਪਣੇ ਘਰ ਨੂੰ ਵਗ ਜਾਓ, ਤੁਹਾਡੀ ਕੁੱਟਮਾਰ ਹੋ ਗਈ ਹੋ ਗਈ, ਬਸ ਠੀਕ ਹੈ, ਹਾਂ ਵੀ ਕੋਈ ਕਾਰਵਾਈ ਨਾ ਕਰਾਓ, ਤੁਸੀਂ ਘਰ ਨੂੰ ਜਾਓ।
ਕੋਈ ਕਾਰਵਾਈ ਨਾ ਕਰਾਓ।
ਮੇਰੇ ਫਾਦਰ ਸਾਹਿਬ ਇੰਨੇ ਡਰ ਗਏ ਸੀ ਕਿ ਅੱਜ ਆਇਆ ਨਹੀਂ ਸੀ ਰਹੇ। ਮੈਂ ਸਵੇਰੇ ਇਕੱਲਾ ਗੱਡੀ ਲੈ ਕੇ ਆਇਆ, ਬਾਅਦ ਚੋਂ ਮਸਾਂ ਆਏ ਨੇ ਉਹ, ਮਸਾਂ ਬੁਲਾਇਆ ਕਹਿ ਕਹਿ ਕੇ ਵੀ ਚਲੋ ਕੋਈ ਤੂੰ ਆ ਤਾਂ ਸੀ। ਮਤਲਬ ਇੰਨਾ ਸਾਨੂੰ ਪ੍ਰੈਸ਼ਰਾਈਜ਼ ਕਰ ਰਿਹਾ। ਮੇਰੇ ਫਾਦਰ ਨੂੰ ਤਾਂ ਡਰਾਤਾ, ਮੇਰੇ ਚਾਚਾ ਜੀ ਤੇ ਮੇਰੇ ਫਾਦਰ ਸਾਹਿਬ ਤਾਂ ਬਸ ਐਂ ਕਹਿ ਰਹੇ ਸੀ ਸਵੇਰੇ, ਕਹਿੰਦੇ ਵੀ ਤੂੰ ਜਾ ਨਾ, ਛੁੱਟੀ ਕਰ।
ਇੱਕ ਚੋਰ ਉੱਤੋਂ ਚਤਰਾਈਆਂ।
ਮੈਂ ਕਹਿੰਦਾ ਜੀ ਵੀ ਧੱਕਾ ਜੀ, ਧੱਕਾ ਇਦੋਂ ਬੜਾ ਕੀ ਧੱਕਾ ਹੋਊਗਾ।
ਕੌਣ ਕੌਣ ਸੰਬੰਧਿਤ ਅਧਿਕਾਰੀ ਉਹ ਕਰ ਰਹੇ ਨੇ ਫੋਨ ਕਿ ਕਿਸੇ ਤੋਂ ਕਰਵਾ ਰਹੇ ਨੇ?
ਮਤਲਬ ਸਾਡੇ ਯਾਰਾਂ ਦੋਸਤਾਂ ਤੋਂ ਵੀ ਕਰਵਾ ਰਹੇ ਨੇ ਜੀ।
ਹੂੰ
ਸਾਡੇ ਯਾਰਾਂ ਦੋਸਤ ਨੂੰ ਦੱਸ ਰਹੇ ਨੇ ਯਾਰ ਫਲਾਣਾ ਬੰਦਾ ਕਹਿ ਰਿਹਾ ਤੁਸੀਂ ਕਰੋ, ਫਲਾਣਾ ਬੰਦਾ ਕਹਿ ਰਿਹਾ ਤੁਸੀਂ ਕਰੋ।
ਹੂੰ
ਇੱਦਾਂ ਹੋ ਰਿਹਾ ਜੀ।
ਹੂੰ
ਸਾਡੇ ਕੋਈ ਰਿਸ਼ਤੇਦਾਰ ਨੇ, ਕੁਛ ਯਾਰ ਦੋਸਤ ਨੇ, ਉਹਨਾਂ ਨੂੰ ਕਹਿ ਰਹੇ ਨੇ ਵੀ ਯਾਰ ਫਲਾਣੇ ਬੰਦੇ ਦਾ ਫੋਨ ਆਇਆ, ਤੁਸੀਂ ਇਹ ਨਾ ਕੰਮ ਕਰੋ, ਤੁਸੀਂ ਘਰ ਨੂੰ ਜਾਓ, ਐਂ ਹੋ ਜੂ, ਐਂ ਹੋ ਜੂ, ਤੁਹਾਡੇ 'ਤੇ ਐਂ ਕਰ ਦੇਣਗੇ।
ਹੂੰ।
ਖੁਦ ਮੇਰੇ ਫਾਦਰ ਨੂੰ ਕਿਹਾ, ਕਹਿੰਦੇ ਵੀ ਤੇਰੇ ਮੁੰਡੇ ਨੂੰ ਦੁਬਾਰਾ ਕੰਮ ਕਰਨ ਜੋਗਾ ਨਹੀਂ ਛੱਡਦੇ, ਇੰਨੇ ਪਰਚੇ ਪਾ ਦਾਂਗੇ।
ਅੱਛਾ।
ਹਾਂਜੀ,
ਪਰ ਬਾਈ ਜੀ ਅਸੀਂ ਤੁਹਾਡੇ ਨਾਲ ਆ, ਕਿਤੇ ਵੀ ਲੋੜ ਪੈਂਦੀ ਆ। ਅਜਿਹੇ ਜੇ ਤੁਹਾਡੇ ਨਾਲ ਧੱਕਾ ਹੋਇਆ, ਚਲੋ ਅੱਜ ਕਰਨਲ ਬਾਠ ਦੇ ਮੈਸੇਜ ਆ ਗਏ, ਮੀਡੀਆ 'ਚ ਗੱਲ ਆ ਗਈ, ਗੱਲ ਚੱਕੀ ਗਈ ਹੈ ਨਾ, ਗਰੀਬਾਂ ਨਾਲ ਖਬਰਾਂ ਕਿੰਨਿਆਂ ਕੁ ਨਾਲ ਹੁੰਦਾ।
ਪਤਾ ਹੀ ਨਹੀਂ ਵੀਰੇ ਕਿੰਨਿਆਂ ਕੁ ਨਾਲ ਧੱਕਾ ਹੋ ਰਿਹਾ। ਮੈਂ ਕਹਿੰਦਾ ਵੀ ਇੱਕ ਮੀਡੀਆ ਦਾ ਬਹੁਤ ਧੰਨਵਾਦ ਹੈ, ਜਿਹੜੀ ਮੀਡੀਆ ਦੇ ਵਿੱਚ ਗੱਲ ਕੋਈ ਆਉਂਦੀ ਹੈ ਤਾਂ ਕੋਈ ਸੁਣਵਾਈ ਕਰਦਾ, ਨਹੀਂ ਕੋਈ ਨਹੀਂ ਬਈ ਇੱਥੇ ਪੁੱਛਦਾ ਹੈਗਾ।
ਹਾਂ।
ਐਦਾਂ ਕਹਿੰਦੇ ਨੇ ਅੰਨੀ ਪੀਂਦੀ ਹੈ, ਕੁੱਤੇ ਚੱਟਦੇ ਨੇ ਭੈਣ ਜੋ। ਕੋਈ ਅਫਸਰ ਇਹੋ ਜਿਹੇ ਨੇ ਬੈਠੇ ਜਿਹੜੇ ਹੁਣ ਇਹੋ ਜਿਹੇ ਕੰਮ ਕਰਵਾ ਰਹੇ ਨੇ, ਸਾਰੇ ਨਹੀਂ ਮਾੜੇ, ਚੰਗੇ ਵੀ ਬਹੁਤ ਨੇ।
ਹੂੰ
ਮੈਂ ਕਹਿੰਦਾ ਸਾਨੂੰ ਐਸਐਸਪੀ ਸਾਹਿਬ ਨਾਲ ਗੱਲ ਕਰਕੇ ਬਹੁਤ ਦਿਲ ਨੂੰ ਤਸੱਲੀ ਹੋਈ ਆ ਵੀ ਇਹ ਸਾਡਾ ਕੰਮ ਕਰਨਗੇ, ਸਾਨੂੰ ਇਨਸਾਫ ਦਿਵਾਉਣਗੇ। ਅਸੀਂ ਫੇਵਰ ਨਹੀਂ ਚਾਹੁੰਦੇ, ਅਸੀਂ ਇਨਸਾਫ ਚਾਹੁੰਦੇ ਹਾਂ।
ਜੀ ਜੀ।
ਸਾਡਾ ਫੇਵਰ ਨਾ ਕੀਤਾ ਜਾਵੇ, ਅਸੀਂ ਚਾਹੁੰਦੇ ਹਾਂ ਇਨਸਾਫ ਕੀਤਾ ਜਾਵੇ ਜੇ ਸਾਡੇ 'ਤੇ ਗਲਤੀ ਹੈ।
ਹੂੰ। ਗ੍ਰਹਿ ਮੰਤਰਾਲੇ ਭਗਵੰਤ ਮਾਨ ਸਾਹਿਬ ਕੋਲ ਆ, ਜਿਸ ਤਰ੍ਹਾਂ ਖੁੱਲ੍ਹ ਦਿੱਤੀ ਗਈ ਆ ਪ੍ਰਸ਼ਾਸਨ ਨੂੰ, ਲੱਗਦਾ ਹੈ ਕਿ ਪੰਜਾਬ ਤਰੱਕੀ ਦੀ ਰਾਹ ਤੇ ਆ? ਨੌਜਵਾਨ ਜਿਹੜੇ ਕੰਮਕਾਰ ਕਰਨ ਵਾਲੇ ਨੇ, ਜਿਹੜੇ 100 ਘਰਾਂ ਦਾ ਹੋਰ ਰੁਜ਼ਗਾਰ ਚਲਾ ਰਹੇ ਨੇ, ਉਹਨਾਂ ਨਾਲ ਇਦਾਂ ਹੋ ਜਾਣਾ।
ਬਾਈ ਜੀ ਤਰੱਕੀ ਕਾਹਦੀ ਹੋਊਗੀ? ਤਰੱਕੀ ਕੰਮ ਕਰਨ ਵਾਲਿਆਂ ਨੂੰ ਤਾਂ ਇਹ ਕੰਮ ਨਹੀਂ ਕਰਨ ਤੇ ਕਰਦੇ ਇਹ।
ਹੈ ਜੀ, ਕੰਮ ਜੇ ਹੁਣ ਅਸੀਂ ਕੰਮ ਕਰ ਰਹੇ ਹਾਂ, 100 ਘਰ ਦਾ ਅਸੀਂ ਚੁੱਲ੍ਹਾ ਚਲਾ ਰਹੇ ਹਾਂ, 50 ਬੰਦੇ ਮੇਰੇ ਕੋਲ ਕੰਮ ਕਰਦੇ ਨੇ, 50 ਮੇਰੇ ਭਰਾ ਕੋਲ ਕੰਮ ਕਰਦੇ ਨੇ, ਠੀਕ ਹੈ ਜੀ। ਅਸੀਂ ਸਾਰਿਆਂ ਦਾ ਉਹਨਾਂ ਦਾ ਜੋ ਉਹਨਾਂ ਦੀ ਗਮੀ ਖੁਸ਼ੀ ਸਾਰੀ ਸਾਡੇ ਤੇ ਆ, ਸਾਡੇ ਬਾਹਰ ਜਾ ਕੇ ਖੜਦੇ ਨੇ, ਹਾਂ ਬਾਈ ਜੀ ਆਹ ਹਾਂ ਜੀ, ਪਰਿਵਾਰ ਦੀ ਤਰ੍ਹਾਂ ਵੀ ਹਾਂ ਬਾਈ ਜੀ ਆਹ ਕੰਮ ਹੈ, ਦੋ ਪੈਸੇ ਜਾਂ ਜੋ ਵੀ ਚਾਹੀਦਾ ਉਹਨਾਂ ਨੂੰ, ਕਿਸੇ ਨੂੰ ਗੱਡੀ ਚਾਹੀਦੀ ਹੈ, ਕਿਸੇ ਨੂੰ ਮੋਟਰਸਾਈਕਲ ਚਾਹੀਦਾ, ਵੀ ਚੱਲ ਭਾਈ ਲੈ ਜਾ, ਕੋਈ ਗੱਲ ਨਹੀਂ ਹੈ ਜੀ।
ਪਰਿਵਾਰ ਦੀ ਤਰ੍ਹਾਂ ਰਹਿ ਰਹੇ।
ਅਸੀਂ ਉਹ ਮੈਂ ਤਾਂ ਕਹਿੰਦਾ ਵੀ ਸਾਨੂੰ ਪਰਮਾਤਮਾ ਜਿਹੜਾ ਅਸੀਂ ਉਹ ਬੰਦਿਆਂ ਦਾ ਭਲਾ ਕਰਦੇ ਹਾਂ ਨਾ, ਤਾਂ ਹੀ ਸਾਨੂੰ ਬਚਾਤਾ, ਨਹੀਂ ਇਹਨਾਂ ਦਾ ਕਿਸੇ ਦਾ ਕੀ ਤਵਾਰ ਹੈ, ਇਹਨਾਂ ਦੇ ਕੋਲੋਂ ਰੱਖ ਕੇ ਕੁਛ ਨਾ ਕੁਛ ਕਰ ਦੇਣਾ ਸੀਗਾ। ਇਹਦਾ ਅਸੀਂ ਜਿਹੜਾ ਉਹ ਸਾਡਾ ਉਹ ਦਿੱਤਾ ਲੱਤਾ ਨਾ ਜੀ, ਗਰੀਬ ਆਦਮੀਆਂ ਨਾਲ ਭਲਾ ਕਰਦੇ ਆ ਤਾਂ ਸਾਡਾ ਕੋਈ ਬਚਾਓ ਹੋ ਗਿਆ, ਨਹੀਂ ਇਹਨਾਂ ਦਾ ਕੀ ਹੈ ਜੀ, ਇਹ ਜਦ ਇੰਨੀ ਨਜਾਇਜ਼ ਕੁੱਟਮਾਰ ਕਰ ਸਕਦੇ ਨੇ, ਚੱਕ ਕੇ ਲਿਆ ਸਕਦੇ ਨੇ, ਤਾਂ ਕੁਛ ਕੋਲੋਂ ਰੱਖ ਕੇ ਵੀ ਪਾ ਸਕਦੇ ਨੇ। ਸਾਨੂੰ ਸਭ ਤੋਂ ਵੱਡਾ ਖਤਰਾ ਹੀ ਇਹੀ ਹੈ ਗਾਹਾਂ ਵਾਸਤੇ ਵੀ ਸਾਡਿਆਂ ਵਿੱਚ ਕੁਛ ਆਪਦੇ ਕੋਲੋਂ ਰੱਖ ਕੇ ਤੇ ਸਾਨੂੰ ਫਸਾਇਆ ਜਾਊਗਾ।
ਜੀ ਜੀ ਜੀ, ਧੰਨਵਾਦ ਜੀ। ਸੋ ਇਹ ਸਨ ਵੀਰ ਦੇ ਭਰਾ ਜਿਹੜੇ ਕਹਿ ਰਹੇ ਨੇ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ, ਅੱਗੇ ਕਿਹਾ ਜਾ ਰਿਹਾ ਹੈ ਕਿ ਤੁਹਾਡੇ ਮੁੰਡਿਆਂ ਨੂੰ ਕੰਮ ਕਰਨ ਜੋਗਾ ਨਹੀਂ ਛੱਡਾਂਗੇ। ਇਹਨਾਂ ਨੂੰ ਇਹ ਵੀ ਆ ਕਿ ਕੱਲ੍ਹ ਨੂੰ ਸਾਡੇ ਤੇ ਕੋਈ ਇਦਾਂ ਦਾ ਨਜਾਇਜ਼ ਪਰਚਾ ਵੀ ਕਰਵਾ ਸਕਦੇ ਨੇ। ਫਿਲਹਾਲ ਇਹ ਕਹਿੰਦੇ ਨੇ ਕਿ ਸਾਡੇ ਹੌਸਲੇ ਬੁਲੰਦ ਨੇ, ਜਿੱਥੇ ਤੱਕ ਮਰਜ਼ੀ ਜਾਣਾ ਪਿਆ ਇਨਸਾਫ ਲੈ ਕੇ ਹਟਾਂਗੇ, ਅਸੀਂ ਉੱਥੇ ਤੱਕ ਜਾਵਾਂਗੇ, ਕੋਰਟ ਦਾ ਰਸਤਾ ਅਖਤਿਆਰ ਕਰਨਾ ਪਿਆ ਕੋਰਟ ਦਾ ਰਸਤਾ ਅਖਤਿਆਰ ਕਰਾਂਗੇ, ਜਿਹੜੇ ਮੁਜਰਮ ਨੇ ਉਹਨਾਂ ਨੂੰ ਬਣਦੀ ਸਜ਼ਾ ਦਵਾ ਕੇ ਰਹਾਂਗੇ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।